ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਕੰਗਣਾ ਰਣੌਤ ਦੇ ਸਾਡੀ ਭੈਣ ਕੁਲਵਿੰਦਰ ਕੌਰ ਨੇ ਥੱਪੜ ਜੜਤਾ। ਸੋ ਵੀਰੋ, ਇਹ ਅਣਖੀ ਖੂਨ ਦੀ ਗੱਲ ਹੈ, ਇਹ ਜ਼ਬਰਦਸਤ ਖੂਨ ਦਾ ਚੱਕਰ ਹੈ, ਜ਼ਬਰਦਸਤ ਲੋਕਾਂ ਦੇ ਚੱਕਰ ਆਉਂਦਾ ਖੂਨ ਨੂੰ। ਜਿਹੜੇ ਹਿਮਾਚਲ ਜਾਂਦੇ ਹੁੰਦੇ ਤੇ ਸਾਡੇ ਸ਼ਰਨਾਰਥੀ, ਸਾਡੇ ਲੋਕ ਯਾਤਰਾ ਤੇ ਹਿਮਾਚਲ ਦੇ ਵਿੱਚ ਮਨੀਕਰਨ ਸਾਹਿਬ, ਹੇਮਕੁੰਟ ਸਾਹਿਬ, ਉੱਥੇ ਹਿਮਾਚਲ ਦੇ ਲੋਕ ਰੋਕ ਕੇ ਉਹਨਾਂ ਨੂੰ ਤੰਗ ਕਰਦੇ, ਪਰੇਸ਼ਾਨ ਕਰਦੇ। ਥੋੜ੍ਹੇ ਦਿਨ ਦੀ ਗੱਲ, ਸੋਟੀਆਂ ਵੀ ਮਾਰੀਆਂ। ਇਸ ਅਣਖੀ ਧੀ ਨੇ ਕੰਗਣਾ ਦੇ ਕਿਸਾਨ ਅੰਦੋਲਨ ਦਾ ਬਦਲਾ ਨਹੀਂ ਲਿਆ ਕੱਲਾ, ਇਸ ਅਣਖੀ ਧੀ ਨੇ ਉਹ ਕੱਲੇ ਕੱਲੇ ਮੋਟਰਸਾਈਕਲ ਸਵਾਰ ਯਾਤਰੂ ਦੀ ਇੱਜ਼ਤ ਅਣਖ ਦਾ ਬਦਲਾ ਲਿਆ, ਜਿਹੜੇ ਹਿਮਾਚਲ ਜਾਣ ਲੱਗਿਆਂ ਨੂੰ ਤੰਗ ਪਰੇਸ਼ਾਨ ਕਰਦੇ ਸੀ। ਇਹ ਬਹੁਤ ਵਧੀਆ ਗੱਲ ਹੈ। ਤੇ ਦੂਜੀ ਗੱਲ, ਕੁਲਵਿੰਦਰ ਭੈਣ ਨੂੰ ਕੋਈ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ। ਹਮੇਸ਼ਾ ਸਿੱਖਾਂ ਨਾਲ ਧੱਕਾ ਹੁੰਦਾ ਆਇਆ ਤੇ ਆਪਾਂ ਵੀ ਗਰੀਲਾ ਜੰਗ ਨੂੰ ਮੱਦੇਨਜ਼ਰ ਰੱਖਦੇ ਹੋਏ ਬਦਲੇ ਲੈਂਦੇ ਆਏ। ਇਹ ਵੀ ਕਹਿੰਦੇ ਸੀ ਕਿ ਜਿਹੜਾ ਸ਼ੁਭ ਗਾਉਣੇ ਵਾਲਾ, ਉਹਨੂੰ ਐ ਨਹੀਂ ਕਰਨ ਦੇਵਾਂਗੇ, ਐ ਨਹੀਂ ਕਰਨ ਦੇਵਾਂਗੇ। ਅੱਜ ਉਹਨੂੰ ਦੁਨੀਆ ਜਾਣਦੀ ਹੈ। ਇਹ ਕਹਿੰਦੇ ਸੀ ਬਲਵਿੰਦਰ ਜਟਾਣੇ ਦਾ ਨਾਂ ਸਿੱਧੂ ਮੂਸੇਵਾਲੇ ਨੇ ਕਿਉਂ ਲਿਆ, ਅੱਜ ਉਹਦੀ ਦੁਨੀਆ ਫੈਨ ਹੈ। ਇਹ ਕਹਿੰਦੇ ਸੀ ਅੰਮ੍ਰਿਤਪਾਲ ਐ ਆ, ਉਹ ਹੈ, ਅੱਜ ਅੰਮ੍ਰਿਤਪਾਲ 4 ਲੱਖ ਪਲੱਸ ਵੋਟਾਂ ਨਾਲ ਜਿੱਤ ਕੇ ਐਮਪੀ ਬਣਿਆ, ਜਿਹੜਾ ਕਿ ਪੰਜਾਬ 'ਚ ਸਭ ਤੋਂ ਵੱਧ ਹੈ। ਦੂਆ ਇੰਦਰਾ ਨੂੰ ਸੋਧਾ ਲਾਉਣ ਵਾਲਾ ਸਰਬਜੀਤ ਸਿੰਘ ਖਾਲਸਾ, ਉਹ ਐਮਪੀ ਬਣਿਆ। ਸੋ ਵੀਰੋ, ਪੰਜਾਬੀਓ, ਸਾਰੇ ਪੰਜਾਬ ਦੇ ਵੀਰੋ, ਇਹ ਗੱਲ ਕੋਈ ਲੁਕੀ ਛਿਪੀ ਨਹੀਂ ਰਹਿ ਗਈ ਕਿ ਪੰਜਾਬ ਦੇ ਲੋਕ ਆਪਣੇ ਪੰਜਾਬੀ ਤੇ ਨਾਨਕ ਨਾਮ ਲੇਵਾ ਲੋਕਾਂ ਨੂੰ ਪਿਆਰ ਕਰਨ ਵਾਲੇ। ਤੇ ਹੁਣ ਵਰਦੀ ਦੇ ਵਿੱਚ ਦੁਬਾਰਾ ਅੱਜ ਭੈਣ ਕੁਲਵਿੰਦਰ ਕੌਰ ਨੇ ਉਸ ਟਕੇ ਦੀ ਤੀਵੀਂ, ਜਿਹਨੂੰ ਕੰਗਣਾ ਕੰਗਣਾ ਕਹਿੰਦੇ ਆ, ਉਹਦੇ ਗੱਲ੍ਹ ਤੇ ਮਾਰ ਕੇ ਚਪੇੜ ਸਾਬਤ ਕਰਤਾ। ਕਿੱਡੀ ਅਣਖ ਵਾਲਾ ਖੂਨ ਹੋਊਗਾ ਉਸ ਧੀ ਦਾ, ਉਸ ਸਾਡੀ ਭੈਣ ਦਾ। ਦੂਜੇ ਪਾਸੇ ਤੁਸੀਂ ਇਹ ਗੱਲ ਚਲੋ ਹੈ ਤਾਂ ਅਲੱਗ-ਅਲੱਗ ਹੈ, ਪਰ ਤੁਸੀਂ ਜੋੜ ਕੇ ਦੇਖਿਓ, ਜੁੜਦੀ ਹੈ। ਅਣਖ ਵਾਲੇ ਖੂਨ ਨੇ ਤਾਂ 6 ਜੂਨ ਵਾਲੇ ਦਿਨ ਅੱਜ ਬਦਲਾ ਵੀ ਲੈ ਲਿਆ ਤੇ ਕੌਮ ਦੀ ਪੱਗ ਰੱਖ ਕੇ ਫੇਰ ਦਿਖਾਤੀ। ਦੂਜੇ ਪਾਸੇ ਦਿੱਲੀ ਦੇ ਵਿੱਚ ਮਨਜਿੰਦਰ ਸਿਰਸੇ ਵਰਗੇ ਦੋ ਦੋ ਪੈਸੇ ਦੇ ਚਮਚਾ ਚੱਕ, ਝੋਲੀ ਚੱਕ, ਦਲ ਬਦਲੂ, ਪੱਗਾਂ 'ਚ ਸਿਰ ਫਸਾਏ ਵੇ, ਧੁੰਨੀਆਂ ਤੇ ਮੁੰਨੀਆਂ ਦਾੜ੍ਹੀਆਂ ਲੈ ਕੇ ਨੱਚਣ ਲੱਗੇ ਵੇ, ਜਿਨ੍ਹਾਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਸੈਂਟਰ ਸਰਕਾਰਾਂ ਨੇ ਉਹਨਾਂ ਨੂੰ ਲੁੱਟਿਆ ਤੇ ਕੁੱਟਿਆ, ਉਹਨਾਂ ਦੀਆਂ ਇੱਜ਼ਤਾਂ ਨੂੰ ਸੜਕਾਂ ਤੇ ਰੋਲਿਆ। ਅੱਜ ਉਹ ਮਨਜਿੰਦਰ ਸਿਰਸੇ ਨਾਲ ਦੇ ਉਹਦੇ ਟਕੇ ਟਕੇ ਦੇ ਭਾਪੇ ਜਿਹੜੇ ਉੱਥੇ ਉਹਦੇ ਨਾਲ ਨੱਚਣ ਲੱਗੇ ਹੋਏ ਆ। ਕੋਈ ਉਹਨਾਂ ਨੂੰ ਫਿਕਰ ਨਹੀਂ ਹੈਗਾ ਵੀ ਸਾਡੇ ਨਾਲ ਅੱਜ ਕੀ ਹੋਇਆ, ਦਰਬਾਰ ਸਾਹਿਬ ਸਾਡੇ ਨਾਲ ਕਿਆ ਹੋਇਆ। ਮੈਂ ਦੇਖਦਾ ਤਾਂ ਕੱਲ੍ਹ ਦੇ ਨੱਚਣ ਲੱਗੇ ਵੇ। ਵੈਸੇ ਇਸ ਗੱਲ ਤੇ ਬੋਲਣਾ ਮੇਰਾ ਬਣਦਾ ਨਹੀਂ ਤਾਂ, ਕਿਉਂਕਿ ਕੌਮ ਸਾਡੀ ਸਮਝਦਾਰ, ਉਹਨਾਂ ਨੂੰ ਪਤਾ ਏ ਵੀ ਦੱਲਿਆਂ ਤੇ ਅਣਖੀ ਲੋਕਾਂ ਦੇ ਵਿੱਚ ਕਿਆ ਫਰਕ ਹੈ। ਇੱਕ ਪਾਸੇ ਸਰਬਜੀਤ ਸਿੰਘ ਖਾਲਸਾ, ਇੱਕ ਪਾਸੇ ਕੁਲਵਿੰਦਰ ਕੌਰ ਭੈਣ ਸਾਡੀ, ਜਿਹਨੇ ਅੱਜ ਦੇ ਦਿਨ ਇਹ ਕੰਮ ਕਰਿਆ। ਦੂਜੇ ਪਾਸੇ ਇਹ ਦਿੱਲੀ ਦੇ ਵਿੱਚ ਬੈਠੇ ਮਨਜਿੰਦਰ ਸਿਰਸੇ ਵਰਗੇ ਟਕੇ ਟਕੇ ਦੇ ਬੰਦੇ, ਦੋ ਦੋ ਪੈਸੇ ਦੇ ਬੰਦੇ, ਜਿਹੜੇ ਆਪਣੀ ਕੁਰਸੀ ਦੇ ਲੋਭ ਲਾਲਚਾਂ ਨੂੰ ਲੰਬੜਦਾਰੀਆਂ ਵਾਸਤੇ ਕਦੇ ਇੰਦਰਾ ਦੇ ਪੈਰ ਥੱਲੇ, ਕਦੇ ਮੋਦੀ ਦੇ ਪੈਰ ਥੱਲੇ, ਕਦੇ ਕਿਸੇ ਦੇ ਪੈਰ ਥੱਲੇ ਆਪਣੀ ਕੌਮ ਨੂੰ ਗਾਲਾਂ ਕੱਢਦੇ। ਇਹਨਾਂ ਦੀ ਦਿੱਲੀ 'ਚ ਦੁੱਕੀ ਦੀ ਇਹਨਾਂ ਦੀ ਪੁੱਛ ਨਹੀਂ ਹੈਗੀ, ਸਿਰਫ ਚਮਚਾ ਚੱਕਦੇ ਆ ਤੇ ਉੱਥੇ ਹਰਲ ਹਰਲ ਕਰਦੇ ਫਿਰਦੇ ਆ, ਹੋਰ ਕੁਛ ਨਹੀਂ, ਚਮਚੇ ਲੋਕ ਆ। ਸੋ ਵੀਰੋ, ਇਹਨਾਂ ਨੂੰ ਪਛਾਣੋ, ਕਦੇ ਭੁੱਲੋ ਨਾ। ਅੱਜ ਦੇ ਦਿਨ 6 ਜੂਨ ਨੂੰ ਅੰਮ੍ਰਿਤਸਰ ਹੋਏ ਘੱਲੂਘਾਰੇ ਦੀ ਅਰਦਾਸ ਜੋ ਹੋ ਚੁੱਕੀ ਹੈ, ਸਾਰੀ ਸਿੱਖ ਕੌਮ ਦੁੱਖ ਦੀ ਘੜੀ ਦੇ ਵਿੱਚ ਰਹਿੰਦੀ ਹੈ ਤੇ ਸੋਗ ਮਨਾਉਂਦੀ ਹੈ, ਉਹਨਾਂ ਸਿੱਖਾਂ ਨੂੰ ਸ਼ਰਧਾਂਜਲੀ ਦਿੰਦੀ ਹੈ ਜਿਹੜੇ ਉਸ ਦਿਨ ਸ਼ਹੀਦ ਹੋਏ। 2-2 ਸਾਲ ਦੇ ਬੱਚੇ ਸਾਡੇ ਲੱਤ ਤੇ ਲੱਤ ਰੱਖ ਕੇ ਫੌਜ ਨੇ ਪਾੜ ਦਿੱਤੇ, ਜੁੱਤੀਆਂ ਪਾ ਕੇ ਫੌਜ ਸਾਡੇ ਤਖਤਾਂ ਦੇ ਅੰਦਰ ਵੜੀ। ਕੱਲੇ ਦਰਬਾਰ ਸਾਹਿਬ ਨਹੀਂ, ਹੋਰ ਵੀ 37 ਗੁਰਦੁਆਰਿਆਂ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ। ਸੋ ਅਸੀਂ ਕਦੇ ਨਾ ਭੁੱਲਾਂਗੇ, ਨਾ ਸਾਤੋਂ ਭੁੱਲ ਹੋਣਾ ਏ, ਨਾ ਬਖਸ਼ਾਂਗੇ, ਨਾ ਬਖਸ਼ਣ ਯੋਗ ਹੈ। ਸੋ ਇੱਕ ਵਾਰੀ ਫੇਰ ਕੁਲਵਿੰਦਰ ਕੌਰ ਭੈਣ ਨੂੰ ਬਹੁਤ ਬਹੁਤ ਮੁਬਾਰਕ, ਵਧਾਈਆਂ, ਜਿਹਨੇ ਇਹ ਕੰਗਣਾ ਦੀ ਮੂੰਹ ਤੇ ਚਪੇੜ ਮਾਰ ਕੇ ਆਪਣੇ ਅਣਖੀ ਹੋਣ ਦਾ ਸਬੂਤ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।